ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਕੁਲਵੀਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ, ਠੀਕ ਠਾਕ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਠੀਕ ਠਾਕ, ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ, ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ ਚ ਰੱਖੇ।
ਮੰਡੀ ਹਾਂ ਬਾਈ, ਹਾਂ।
ਭਰਾ ਸਾਨੂੰ ਲਾਈਕ ਕਰਦੇ ਆ, ਵੀਡੀਓ ਵੇਖਦੇ ਆ, ਤੁਹਾਡਾ ਦੋਸਤੋ ਬਹੁਤ ਬਹੁਤ ਧੰਨਵਾਦ।
ਹਾਂ ਬਾਈ।
ਹਾਂ,
ਰੇਟਾਂ 'ਚ ਕਿਵੇਂ ਦੱਸਾਂਗੇ ਆਪਾਂ?
ਸੋਸ਼ਲ ਮੀਡੀਆ ਦਾ ਵੀ, ਜਿਨ੍ਹਾਂ ਨੇ ਮੰਡੀ ਨੂੰ ਪ੍ਰਮੋਟ ਕੀਤਾ ਹਨਾ।
ਹਾਂ ਬਾਈ।
ਸਾਡੇ ਵਰਗਿਆਂ ਨੂੰ ਵੀ ਜਾਣ ਪਛਾਣ ਜੀ ਬਣਾਤੀ।
ਹਾਂ ਬਾਈ, ਹਾਂ।
ਤੇ ਬਹੁਤ ਵੱਡੀ ਗੱਲ ਹੁੰਦੀ ਹੈ, ਕਿਹੜੇ ਵੀਰ ਮੰਡੀ ਤੇ ਨਹੀਂ ਪਹੁੰਚ ਸਕਦੇ, ਉਹਨਾਂ ਤੱਕ ਅਦਰ ਕੰਟਰੀਆਂ 'ਚ ਵੀ ਜਿਹੜੀ ਵੀਡੀਓ ਪਹੁੰਚ ਗਈ ਹਨਾ।
ਹਾਂ ਬਾਈ, ਹਾਂ।
ਤੇ ਬਹੁਤ ਭਰਾਵਾਂ ਦੇ ਅਦਰ ਕੰਟਰੀਆਂ 'ਚ ਵੀ ਟਰੈਕਟਰ ਦੇਈ ਜਾਂਦੇ ਆ, ਸੌਦੇ ਹੋਈ ਜਾਂਦੇ ਆ। ਚਲੋ ਵੱਡੀ ਗੱਲ ਹੈ ਵੀ ਹਨਾ, ਆਪਣੇ ਕੰਮ ਵੀ ਵਧੀਆ ਬਣ ਗਿਆ ਤੇ ਤੁਹਾਡੀ ਸਹਿਯੋਗ ਦੇ ਨਾਲ।
ਹਾਂ ਬਾਈ, ਹਾਂ।
ਸੋਸ਼ਲ ਮੀਡੀਆ ਤੇ ਵੀ ਇਹ ਇੱਕ ਮੰਨ ਕੇ ਚੱਲੋ, ਇਹਨੂੰ ਕੋਈ ਕੰਮ ਨਹੀਂ ਗਿਣਦਾ ਸੀ, ਵੀ ਕਿੱਤੇ ਦੇ ਵਿੱਚ ਆ ਗਿਆ।
ਆ ਗਿਆ ਬਾਈ,
ਪਤਾ ਲੱਗਦਾ ਵੀ ਕੋਈ ਭਰਾ ਕੰਮ ਕਰਦਾ ਹੈਗਾ ਹਨਾ।
ਹਾਂ ਬਾਈ, ਹਾਂ।
ਤੇ ਚਲੋ ਇੰਨੇ ਜਰੀਏ ਨਾਲ ਬਹੁਤ ਬਹੁਤ ਭਰਾਵਾਂ ਨਾਲ ਜੁੜੇ ਹੋਏ ਆ।
ਹਾਂ ਬਾਈ, ਅੱਜ ਰੇਟਾਂ ਬਾਰੇ ਕਿਵੇਂ ਦੱਸਾਂਗੇ ਬਾਈ ਆਪਾਂ?
ਰੇਟ ਵੀਰੇ ਕੋਸ਼ਿਸ਼ ਹੁੰਦੀ ਆ ਆਪਣੀ ਜਾਇਜ਼ ਰੇਟ ਦੇਣ ਦੀ।
ਹਾਂ ਬਾਈ।
ਬਾਕੀ ਗੱਲ ਇਹ ਹੁੰਦੀ ਹੈ ਵੀ ਜਿਹੜੀ ਕੋਈ ਚੰਗੀ ਚੀਜ਼ ਹੁੰਦੀ ਹੈ, ਚੰਗੀ ਚੀਜ਼ ਹਮੇਸ਼ਾ ਉਹਦੀ ਕੁਆਲਿਟੀ ਦੇ ਹਿਸਾਬ ਨਾਲ ਕੋਈ ਮਾਡਲ ਨਹੀਂ ਮਾਇਨੇ ਰੱਖਦਾ ਹੁੰਦਾ।
ਹਾਂ ਬਾਈ, ਹਾਂ। ਹਾਂ ਹਾਂ ਬਾਈ।
ਕਈ ਵਾਰੀ ਜੇ ਮਾਡਲ ਡਾਊਨ ਹੈ ਹਨਾ, ਜੇ ਉਹਦੀ ਮੰਨ ਲਓ ਕੰਡੀਸ਼ਨ ਓਵਰ ਵਧੀਆ ਪਈ ਹੈ, ਉਹਦਾ ਰੇਟ ਫਿਰ ਉਹੋ ਜਿਹੇ ਹਿਸਾਬ ਨਾਲ ਹੋ ਜਾਂਦਾ।
ਹਾਂ ਬਾਈ, ਹਾਂ। ਹਾਂ ਬਾਈ।
ਹੁਣ ਟਰੈਕਟਰ ਆਹ ਹੈ।
ਹਾਂ ਬਾਈ।
ਟਰੈਕਟਰ ਦਿਖਾ, ਇਹ 2014 ਮਾਡਲ ਟਰੈਕਟਰ ਹੈ। ਪਹਿਲਾਂ ਇਹਦੇ ਟਾਇਰ ਦੇਖ ਲਓ, 90 ਤੋਂ 95 ਪੈਸੇ ਟਰੈਕਟਰ ਦੇ ਚਾਰੇ ਟਾਇਰ।
ਕਿਹੜੇ ਕੰਪਨੀ ਟਾਇਰ ਆ ਬਾਈ?
MRF ਦੇ ਆ।
ਚਾਰੇ ਬਾਈ?
ਹਾਂ ਚਾਰੇ। ਇੱਕ ਉਰੇ ਆ, ਇੱਧਰ ਚੀਜ਼ ਦਿਖਾਉਣਾ ਤੈਨੂੰ ਮੇਨ ਮੈਂ। ਇਹਦੀ ਨੋਜ਼ਲ ਵੀ ਨਹੀਂ ਖੁੱਲੀ।
ਹਾਂ ਬਾਈ।
ਠੀਕ ਹੈ, ਇਹ ਕੋਈ ਛੋਟੀ ਗੱਲ ਨਹੀਂ 14 ਮਾਡਲ ਵਾਸਤੇ। ਆ ਗੇਅਰ ਦੇ ਨਟ, ਉਹ ਟਿਊਬਾਂ ਦੇ ਨਟ, ਹਜੇ ਤੱਕ ਟਰੈਕਟਰ ਬਿਨਾਂ ਕਲੱਚ ਤੋਂ ਸ਼ੀਲਡ ਹੈ।
ਠੀਕ ਹੈ ਬਾਈ, ਇਹ ਬਗੈਰ ਟਰਬੋ ਬਾਈ ਇਹ?
ਇਹ ਵਿਦਆਊਟ ਟਰਬੋ ਹੁੰਦਾ, 50 HP category ਦੇ ਵਿੱਚ ਆ ਜਾਂਦਾ ਇਹ ਟਰੈਕਟਰ।
ਹਾਂ ਬਾਈ।
ਹਰਿਆਣਾ ਨੰਬਰ ਹੈ, ਨੰਬਰ ਵੀ ਇਹਦਾ VIP ਹੈ, 8000 ਤੋਂ।
8000 ਦੋ।
ਠੀਕ ਹੈ।
ਨੰਬਰ ਵੀ ਬਹੁਤ ਮਹਿੰਗਾ ਹੋਊਗਾ ਨਾ ਬਾਈ ਇਹ?
ਚਲੋ ਹੁਣ ਜਦੋਂ ਜਿਹੜਾ ਕਿਸੇ ਨੇ ਪੰਜਾਬ ਲੈਣਾ, ਫਿਰ ਤਾਂ ਉਹਦੇ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ ਗਾ ਨਾ।
ਹਾਂ ਬਾਈ, ਹਾਂ।
ਠੀਕ ਹੈ, ਬਹੁਤ ਵਧੀਆ ਟਰੈਕਟਰ ਹੈ, 3 ਸਪੀਡ ਦਾ ਟਰੈਕਟਰ ਆ ਗਿਆ।
ਹਾਂ ਬਾਈ।
ਫੁੱਲ ਟੌਪ ਵਾਲਾ ਮਾਡਲ ਹੈ, ਡਬਲ ਡਿਸਟ੍ਰੀਬਿਊਟਰ, ਕੋਈ ਕਮੀ ਹੈ ਨਹੀਂਗੀ। ਤੇ 1300 ਤੇ ਕੁਛ ਘੰਟੇ ਚੱਲੇ, ਮੀਟਰ ਤੇ ਵੀ ਕੈਮਰਾ ਮਾਰ ਲਾ, ਕਈ ਵੀਰਾਂ ਨੇ ਸੱਚ ਨਹੀਂ ਮਾਰਨਾ ਇਸ ਚੀਜ਼ ਦਾ। ਤੇ ਜੇ 1347 ਘੰਟੇ ਤਾਂ ਹੀ ਚੱਲਿਆਗਾ ਜੇ ਇਹ ਸੀਲਡ ਹੈ ਟਰੈਕਟਰ।
ਹਾਂ ਬਾਈ।
ਇੱਕ ਗੱਲ ਹੋਰ ਹੈ, ਜਿਹੜਾ ਭਰਾ ਕੋਈ ਇਸ ਟਰੈਕਟਰ ਨੂੰ ਦੇਖਣ ਵਾਸਤੇ ਆਊਗਾ, ਆਉਂਦੇ ਹੋਏ ਪਹਿਲਾਂ ਨਵੇਂ ਟਰੈਕਟਰ ਦੀ ਏਜੰਸੀ ਚੋਂ ਟਰਾਈ ਮਾਰਿਓ, ਫਿਰ ਇਹ ਟਰੈਕਟਰ ਨੂੰ ਦੇਖ ਲਓ ਚਲਾ ਕੇ, ਕੋਈ ਰੱਤੀ ਭਰ ਦਾ ਫਰਕ ਨਹੀਂ।
ਹਾਂ ਬਾਈ। ਠੀਕ ਹੈ ਬਾਈ, ਠੀਕ ਹੈ। ਸਮਾਨ ਸਾਰਾ ਕੰਪਲੀਟ ਕਰ ਦਾਂਗੇ ਨਾ?
ਸਾਰਾ ਫੁੱਲ ਹੈ, ਡੰਡਾ ਫੱਟੀ ਛਤਰੀ ਦੇਵਾਂਗੇ।
ਠੀਕ ਹੈ ਬਾਈ।
485 ਡਿਮਾਂਡ ਹੈ, 4,65,000 ਦਾ ਆਪਾਂ ਲਾਸਟ ਦੇਵਾਂਗੇ, ਐਨਓਸੀ ਇਸ ਟਰੈਕਟਰ ਦੀ ਮਿਲ ਜੂ।
ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਫਾਰਮ ਟਰੈਕ 65, ਇਹਦੀ ਪਹਿਲਾਂ ਟਾਇਰ ਦਿਖਾ।
ਹਾਂ ਬਾਈ।
85 ਪੈਸੇ ਟਾਇਰ ਹੈ।
ਹਾਂ ਬਾਈ।
ਤੇ ਵੱਡੀ ਗੱਲ ਇਹਦੀ ਬਹੁਤ ਵਧੀਆ।
ਹਾਂ ਬਾਈ।
ਮੇਰੇ ਤਾਂ ਪਹਿਲੀ ਵਾਰ ਇਹ ਪੰਜਾਬ ਨੰਬਰ ਟਰੈਕਟਰ।
ਠੀਕ ਹੈ ਬਾਈ।
65 HP ਦਾ ਟਰੈਕਟਰ ਆ ਗਿਆ, double clutch, power steering, double distributor, ਮੋਟੀਆਂ ਟਿਊਬਾਂ ਦੇ ਵਿੱਚ ਆ ਜਾਂਦਾ। ਸਮਾਨ ਇਹਦਾ ਸਾਰਾ ਪੂਰਾ, ਚਾਰ ਚੁਫੇਰੇ ਕੈਮਰਾ ਮਾਰ। ਵਧੀਆ ਟਰੈਕਟਰ ਹੈ।
ਹਾਂ ਬਾਈ।
ਵੱਡੀ ਗੱਲ ਟਾਇਰ ਹੁੰਦੇ 16 9 28 ਤੇ ਬਹੁਤ ਮਹਿੰਗੇ ਹੁੰਦੇ।
ਹਾਂ ਬਾਈ।
ਟਾਇਰ 80 85 ਪੈਸੇ, ਰਿਮਾਂ ਰੁਮਾਂ ਦਾ ਪੂਰਾ ਸਾਫ ਹੈ। ਮਾੜੀ ਮੋਟ ਹਲਕੀ ਫੁਲਕੀ ਇਹਨਾਂ ਮਾਡਲਾਂ ਦੇ ਹਿੱਸਾ ਤੇ ਟੱਚਿੰਗ ਹੋ ਜਾਂਦੀ।
ਠੀਕ ਹੈ ਬਾਈ।
ਠੀਕ ਹੈ, ਇੰਜਨ ਗੇਅਰ ਦਾ ਇੰਨਾ ਕੁ ਚੰਗਾ, ਤੁਸੀਂ ਤਸੱਲੀ ਕਰਕੇ ਆ ਕੇ ਟਰੈਕਟਰ ਨੂੰ ਚਲਾ ਕੇ ਦੇਖ ਸਕਦੇ ਹੋ, ਕਮੀ ਨਹੀਂ ਨਿਕਲੂਗੀ ਟਰੈਕਟਰ ਦੀ, ਆਪਾਂ ਜ਼ਿੰਮੇਵਾਰ ਹਾਂ ਇਸ ਚੀਜ਼ ਦੇ।
ਹਾਂ ਬਾਈ।
ਬਹੁਤ ਵਧੀਆ ਇੰਜਨ ਗੇਅਰ ਦਾ ਟਰੈਕਟਰ।
ਠੀਕ ਹੈ ਬਾਈ। ਹਾਂ ਬਾਈ।
3,55,000 ਰੁਪਏ ਡਿਮਾਂਡ ਆ, 3.25 ਲੱਖ ਰੁਪਏ ਦਾ ਆਪਾਂ ਟਰੈਕਟਰ ਦੇ ਦਾਂਗੇ।
ਮੈਂ 3.20 ਦਾ ਕਰ ਦੇ ਬਾਈ।
ਚੱਲ ਕਰ ਦਿਆਂਗੇ, ਬਸ ਲਾਸਟ ਦੱਸਿਆ ਸੀ, ਮੇਰੀ ਨਾ ਆਦਤ ਹੁੰਦੀ ਹੈ ਵੀ ਆਪਾਂ ਰੇਟ ਜਮਾ ਪੂਰਾ ਪੂਰਾ।
ਹਾਂ ਬਾਈ ਹਾਂ।
ਇੱਕ ਆ ਖੜਾ ਗਾ 2011 ਮਾਡਲ, ਆਲ ਓਰੀਜਨਲ ਟਰੈਕਟਰ ਹੈ ਇਹ, ਸੁਪਰ ਮੈਕਸ ਦੇ ਵਿੱਚ ਆਗਾ, ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ।
ਠੀਕ ਹੈ ਬਾਈ।
ਫਰੰਟ ਟਾਇਰ ਨਵੇਂ ਆ, ਮਗਰਲੇ 60 ਕੁ ਪੈਸੇ ਆ। Double clutch, power steering, double distributor, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ, ਫੁੱਲ ਟੌਪ ਵਾਲਾ ਮਾਡਲ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ? ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਟਾਇਰ ਅਗਲੇ ਅਪੋਲੋ ਦੇ ਸ਼ਾਇਦ ਤੇ ਪਿਛਲੇ BKT ਦੇ। ਮੈਂ ਇੱਕ ਤੈਨੂੰ ਗੱਲ ਦੱਸ ਦਿੰਦਾ ਹੋਰ, ਜਿਹੜੀ ਟਾਇਰਾਂ ਦੀ ਗੱਲ ਆ ਗਈ, ਆਪਾਂ ਮਾੜੀ ਕੰਪਨੀ ਦੇ ਟਾਇਰ ਪਾਉਂਦੇ ਨਹੀਂ ਸੀ, ਆਪਣੇ ਸਾਰੇ ਟਰੈਕਟਰ ਜਿਹੜੇ ਹੋਣਗੇ ਕੰਪਨੀ 'ਚ ਹੀ ਹੋਣਗੇ, ਠੀਕ ਹੈ ਨਾ।
ਠੀਕ ਹੈ। ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਫੁੱਲ ਚੰਗਾ ਟਰੈਕਟਰ ਹੈ, ਫਤਿਹਾਬਾਦ ਦਾ ਇਸ ਟਰੈਕਟਰ ਦਾ ਨੰਬਰ ਹੈ, ਐਨਓਸੀ ਇਸ ਟਰੈਕਟਰ ਦੀ ਮਿਲ ਜੂਗੀ। 3,80,000 ਰੁਪਇਆ ਡਿਮਾਂਡ ਆ ਟਰੈਕਟਰ ਦੀ,
ਹਾਂ ਬਾਈ।
3,40,000 ਦਾ ਲਾਸਟ ਆਪਾਂ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ।
ਨੰਬਰ ਆਪਣਾ ਉਹੀ ਹੈਗਾ 9417232636, ਇਸੇ ਨੰਬਰ ਉੱਤੇ ਕਾਲਿੰਗ ਹੈ, ਇਹੀ WhatsApp number ਆ। ਜੇ ਕਿਸੇ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ ਗਾ ਤੇ WhatsApp ਤੇ ਤੁਸੀਂ ਵੌਇਸ ਮੈਸੇਜ ਕਰ ਸਕਦੇ ਹੋ, ਰਿਪਲਾਈ ਜ਼ਰੂਰ ਮਿਲੂ।
ਠੀਕ ਹੈ। ਹਾਂ ਬਾਈ। ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ ਬਾਈ?
ਵੀਰੇ ਵਾਜਬ ਰੇਟ ਤੇ ਟਰੈਕਟਰ ਦਿੰਨੇ ਤੇ ਵਾਜਬ ਰੇਟ ਤੇ ਕੱਟ ਸਕਦੇ ਆਂਗੇ।
ਠੀਕ ਹੈ ਬਾਈ।
ਹਾਂ, ਕਈ ਵਾਰੀ ਬੰਦਾ ਸੋਚਦਾ ਯਾਰ ਮੇਰਾ ਟਰੈਕਟਰ ਮਹਿੰਗਾ ਕੱਟਿਆ ਜਾਊ, ਬਾਈ ਨੇ ਰੇਟ ਘੱਟ ਬੋਲਿਆ, ਨਹੀਂ, ਜੇ ਆਪਾਂ ਆਪ ਘੱਟ ਰੇਟ ਤੇ ਦਿੰਦੇ ਤਾਂ ਆਪਾਂ ਜਾਇਜ਼ ਰੇਟ ਤੇ ਟਰੈਕਟਰ ਲਾਉਂਦੇ।
ਠੀਕ ਹੈ ਬਾਈ, ਅਗਲੇ ਨੂੰ ਲੱਗਦਾ ਵੀ ਹੋਰ ਕਿਤੇ ਕਟਾ ਕੇ ਦੇ ਦੇ ਪੈਸੇ ਨਾ ਬਾਈ।
ਹਾਂ, ਆਪਾਂ ਤੋਂ ਯਾਰ ਜਿੰਨੇ ਰੇਟ 'ਚ ਆਪਾਂ ਕੱਟਾਂਗੇ, ਆਪਾਂ ਨੂੰ ਉਦੋਂ ਵੀ 10,000 ਘੱਟ ਦੇ ਦਿਓ ਵੇਚ ਕੇ, ਕੋਈ ਚੱਕਰ ਨਹੀਂ।
ਹਾਂ। ਹਾਂ ਬਾਈ ਹਾਂ।
ਇਹ ਨਹੀਂ ਗੱਲ।
ਵੀ ਕਾਪੀ ਆ ਜਾਂਦੀ ਆਪਣੀ ਫੁੱਲ ਜ਼ਿੰਮੇਵਾਰੀ।
ਕਾਪੀ ਕਾਗਜ਼ਾਂ ਦੀ ਵੀਰੇ ਜ਼ਿੰਮੇਵਾਰੀ ਹੈ ਫੁੱਲ, ਇੱਕ ਨੰਬਰ ਦਾ ਕੰਮ ਹੈ, ਕੋਈ ਨਹੀਂਗਾ। ਵਧੀਆ ਸਾਫ ਸੁਥਰੇ ਟਰੈਕਟਰ ਨੇ, ਐਨਓਸੀ ਉਸੇ ਟਰੈਕਟਰ ਦੀ ਮਿਲੂਗੀ ਜਿਹਦੇ ਕਾਪੀ ਕਾਗਜ਼ ਚੰਗੇ ਹੋਣ।
ਹਾਂ, ਮਾੜੀ ਕਾਪੀ ਆ ਜਾਂਦੀ ਨਿਕਲਦੀ ਨਹੀਂ ਨਾ ਬਾਈ। ਆਪਣੇ ਬਾਈ ਟਰੈਕਟਰ ਕਿੱਥੇ ਖੜੇ ਹੁੰਦੇ ਆ ਯਾਰ ਇਹ?
ਟਰੈਕਟਰ ਇੱਥੇ ਆਪਣਾ ਮੈਸਰ ਮਹੱਲਾ, ਉੱਥੇ ਆਪਣਾ ਗਡਾਊਨ ਹੈ।
ਹਾਂ ਬਾਈ।
ਬਾਕੀ ਬਾਈ ਜੀ ਤੁਸੀਂ ਆਪਾਂ ਨੂੰ ਫੋਨ ਕਰ ਲਿਓ ਜਦੋਂ ਮਰਜ਼ੀ ਆਪਣੇ ਕੋਲੇ ਆ ਸਕਦੇ।
ਠੀਕ ਹੈ ਬਾਈ।
ਹਾਂ, ਆਇਓ ਫੋਨ ਕਰਕੇ, ਕਈ ਵਾਰੀ ਆਪਣਾ ਪਿੰਡ ਇੱਥੋਂ ਦੂਰ ਹੈ, ਕਈ ਵਾਰੀ ਉਰੇ ਨਹੀਂ ਹੁੰਦੇ ਕਿ ਬੰਦੇ ਦੀ ਭਗਾਈ ਦੇ।
ਹਾਂ ਬਾਈ ਹਾਂ।
ਤੇ ਤਲਵੰਡੀ ਸਾਬੋ ਆਪਾਂ ਟਰੈਕਟਰ ਮੰਡੀ ਲਾਉਣੇ ਆ, ਹੋਰ ਕਿਤੇ ਲਾਉਂਦੇ ਨਹੀਂ। ਤੇ ਵੀਰਾਂ ਨੂੰ ਬੇਨਤੀ ਹੈ ਕਿ ਯਾਰ ਭਰਾ ਬਣ ਕੇ ਨਾ ਵੀਡੀਓ ਸਾਰੀ ਦੇਖ ਲਿਆ।
ਹਾਂ ਬਾਈ।
ਤਾਂ ਹੀ ਹੁਣ ਆਪਾਂ ਅੱਗੇ ਤੋਂ ਇੱਕ ਕੰਮ ਕਰਾਂਗੇ ਸਟਾਰਟ ਵੀ ਆਪਾਂ ਟਰੈਕਟਰ ਦੀ ਇੱਕ ਦੀ ਵੀਡੀਓ ਪਾਇਆ ਕਰਾਂਗੇ।
ਹਾਂ ਬਾਈ। ਠੀਕ ਹੈ ਬਾਈ।
ਇੱਕ ਟਰੈਕਟਰ ਦੀ ਵੀਡੀਓ ਇੱਕ ਤਾਂ ਦੇਖ ਸਕਦਾ ਨਾ, ਫਿਰ ਉਹਦੇ ਬਾਰੇ ਗੱਲ ਕਰੋ।
ਹਾਂ ਬਾਈ ਹਾਂ। ਠੀਕ ਹੈ ਬਾਈ।
ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਬਾਈ ਦੇ ਪੇਜ ਨੂੰ ਕਰਿਓ ਫੋਲੋ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਬਾਈ, ਮਿਹਰਬਾਨੀ।